हर साल की तरह आज भी स्प्रिंगफील्ड इंटरनेशनल स्कूल ने अपना एनुअल डे सेलिब्रेट किया है। पेरेंट्स का बहुत सहयोग रहा, टीचर्स ने बहुत मेहनत की है, मैनेजमेंट की गाइडेंस के अंदर सारा काम हुआ है और बच्चों ने अलग अलग टॉपिक्स के ऊपर, ड्रग्स के ऊपर, मोबाइल के मिसयूज़ के ऊपर, सेव वाटर के ऊपर बहुत सारी अ, अपनी परफॉर्मेंस दी है। जो आज के मुख्य मेहमान थे, अ, सरदार गुरमीत सिंह भुल्लर जी, D D P O, उन्होंने आज के कार्यक्रम को बहुत सराहा है। हमें बहुत खुशी है कि एक महीने से जो हमारी मेहनत चल रही थी, वो आज सफल हुई है। सब खुश होके गए हैं और ऐसे ही हमारे आने वाले एनुअल फंक्शंस भी सेलिब्रेट होते रहे। Thank you.
ਅੱਜ ਸਪ੍ਰਿੰਗਫੀਲਡ ਇੰਟਰਨੈਸ਼ਨਲ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਕਰਵਾਇਆ ਗਿਆ, ਜਿੱਥੇ ਕਿ ਡੀਡੀਪੀਓ ਮਿਸਟਰ ਗੁਰਮੀਤ ਸਿੰਘ ਜਿਹੜੇ ਸੀ, ਉਹ ਚੀਫ ਗੈਸਟ ਬਣ ਕੇ ਆਏ। ਇਸ ਦੇ ਨਾਲ ਬਹੁਤ ਜ਼ਿਆਦਾ ਹੀ ਪੇਰੈਂਟਸ, ਸਾਰੇ ਪੇਰੈਂਟ, ਤਕਰੀਬਨ ਸਾਰੇ ਹੀ ਪੇਰੈਂਟਸ ਇਸ ਫੰਕਸ਼ਨ ਦੇ ਵਿੱਚ ਆਏ ਔਰ ਹਰ ਬੱਚੇ ਨੇ ਇਸ ਸਟੇਜ ਦੇ ਵਿੱਚ ਪਾਰਟਿਸਿਪੇਟ ਕੀਤਾ। ਇਸ ਦੇ ਨਾਲ ਨਾਲ ਹਰ ਬੱਚੇ ਨੂੰ ਪ੍ਰਾਈਜ਼ ਦਿੱਤਾ ਗਿਆ। ਇਹ ਪੂਰੇ ਸਾਲ ਦੀ ਉਹਨਾਂ ਦੀ ਮਿਹਨਤ ਸੀ। ਮੈਡਮ ਨੇ ਆਪਣੇ ਰਿਪੋਰਟ ਵਿੱਚ ਬੜਾ ਵਧੀਆ ਬੱਚਿਆਂ ਦੀ ਪਰਫਾਰਮੈਂਸ, ਜਿਹੜੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਕੰਪੀਟੀਸ਼ਨ ਹੋਏ ਸੀ, ਉਹਦੇ ਵਿੱਚ ਜਿਹੜੇ ਬੱਚਿਆਂ ਨੇ ਬਹੁਤ ਮੱਲਾਂ ਮਾਰੀਆਂ, ਉਹਨਾਂ ਦੇ ਬਾਰੇ ਦੱਸਿਆ। ਪਲੱਸ ਉਹਨਾਂ ਨੇ ਦੱਸਿਆ ਕਿ ਜਿਹੜੇ ਬੱਚਿਆਂ ਨੇ ਸੌ ਪਰਸੈਂਟ ਬੋਰਡ ਦਾ ਰਿਜ਼ਲਟ ਆਇਆ ਔਰ ਪੇਰੈਂਟਸ ਜਿਹੜੇ ਆ ਬਹੁਤ ਖੁਸ਼ ਹੋ ਕੇ ਗਏ ਔਰ ਬਹੁਤ ਐਪਰੀਸ਼ੀਏਟ ਕੀਤਾ ਉਹਨਾਂ ਨੇ ਕਿ ਟੀਚਰਸ ਨੇ, ਸਟਾਫ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਔਰ ਇਸ ਫੰਕਸ਼ਨ ਨੂੰ ਅ, ਕਾਮਯਾਬ ਬਣਾਇਆ।
ਮੈਂ ਗੁਰਪ੍ਰੀਤ ਸਿੰਘ, ਡੀਡੀਪੀਓ ਗੁਰਦਾਸਪੁਰ। ਜੋ ਅੱਜ ਦਾ ਫੰਕਸ਼ਨ, ਸਾਲਾਨਾ ਸਮਾਗਮ ਸੁਪਰਿੰਗ ਫੀਲਡਸ ਇੰਟਰਨੈਸ਼ਨਲ ਸਕੂਲ ਵੱਲੋਂ ਕੀਤਾ ਗਿਆ, ਇਹ ਇਸ ਤੇ ਚੇਅਰਮੈਨ ਸਰਦਾਰ ਜਗਤਾਰ ਸਿੰਘ ਜੀ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਸੀ। ਉਹਨਾਂ ਵੱਲੋਂ ਬਹੁਤ ਬੱਚਿਆਂ ਨੂੰ ਬਹੁਤ ਵਧੀਆ ਤਿਆਰ ਕਰਕੇ ਪ੍ਰੋਗਰਾਮ ਪੇਸ਼ ਕੀਤਾ ਗਿਆ। ਵੱਖ-ਵੱਖ ਤਰ੍ਹਾਂ ਦੀਆਂ ਐਕਟੀਵਿਟੀਜ਼, ਭੰਗੜਾ, ਗਿੱਧਾ ਤੇ ਨਸ਼ਿਆਂ ਤੇ ਤੇ ਪਾਣੀ ਬਚਾਉਣ ਦੇ ਮੁੱਦੇ ਤੇ ਇਹਨਾਂ ਵੱਲੋਂ ਪਲੇ ਤਿਆਰ ਕਰਕੇ ਜਿਹੜੇ ਇੱਥੇ ਬੱਚਿਆਂ ਨੂੰ ਤੇ ਬੱਚਿਆਂ ਦੇ ਪੇਰੈਂਟਸ ਨੂੰ ਦਿਖਾਏ ਗਏ ਨੇ, ਉਹ ਇੱਕ ਬਹੁਤ ਹੀ ਸਰਾਹਨਾਯੋਗ ਕਦਮ ਹੈ, ਕਿਉਂਕਿ ਇਸ ਵੇਲੇ ਜਿਹੜਾ ਕੋਹੜ ਦਾ ਨਸ਼ਾ ਕੋਹੜ ਬਣਿਆ ਹੋਇਆ ਹੈ, ਉਹਦੇ ਬਾਰੇ ਲੋਕਾਂ ਨੂੰ ਐਜੂਕੇਸ਼ਨ ਦੇਣੀ ਬਹੁਤ ਜ਼ਰੂਰੀ ਹੈ ਕਿ ਬੱਚੇ ਉਹ ਤੋਂ ਕਿਵੇਂ ਬਚ ਸਕਣ। ਉਹਦੇ ਬਾਰੇ ਇਹਨਾਂ ਵੱਲੋਂ ਇੱਥੇ ਸਟੇਜ ਤੇ ਪੇਸ਼ ਕੀਤਾ ਗਿਆ ਤੇ ਪਾਣੀ ਦੇ ਬਚਾਅ ਲਈ ਕਿਵੇਂ ਅਸੀਂ ਪਾਣੀ ਨੂੰ ਬਚਾ ਸਕਦੇ ਹਾਂ, ਉਹਦਾ ਵੀ ਇਹਨਾਂ ਨੇ ਇੱਕ ਬਹੁਤ ਵਧੀਆ ਪੇਸ਼ਕਾਰੀ ਸਟੇਜ ਤੇ ਕੀਤੀ। ਮੈਂ ਧੰਨਵਾਦ ਕਰਦਾ ਹਾਂ ਜਗਤਾਰ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਐਜ ਏ ਚੀਫ ਗੈਸਟ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਮੈਂ ਪ੍ਰਮਾਤਮਾ ਅੱਗੇ ਆਸ ਕਰਦਾ ਹਾਂ ਕਿ ਸਪਰਿੰਗਫੀਲਡ ਸਕੂਲ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ।